ਸਤਿ ਸ੍ਰੀ ਅਕਾਲ।
ਹੁੰਦੇ ਹੋਏ ਵੀ ਉਹਨਾਂ ਨੇ ਬਚਨ ਕੀਤਾ ਸੀ ਕਿ ਅਸੀਂ ਦਰਸ਼ਨ
ਓ ਬਸ ਬਸ।
ਸਿੰਘ ਮਹਾਰਾਜ ਦਾ ਬਖਸ਼ਿਆ ਹੋਇਆ ਖਾਲਸਾ, ਇਹ ਸਾਡੀਆਂ
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਜਾ ਰਹੇ ਹਾਂ ਹੋਲੇ ਮਹੱਲੇ ਤੇ। ਸਾਡੇ ਇੱਥੇ ਗੁਰੂ ਘਰ ਦੇ ਵਿੱਚ ਕੋਰਤੇ ਨੋਵਾ ਹੋਲਾ ਮਹੱਲਾ ਮਨਾਇਆ ਜਾ ਰਿਹਾ, ਜਿਹੜਾ ਕਿ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਪਿਛਲੇ 7-8 ਸਾਲਾਂ ਤੋਂ। ਪੂਰੇ ਯੂਰਪ ਤੋਂ ਸੰਗਤ ਆਉਂਦੀ ਹੈ ਇੱਥੇ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਇੱਥੇ ਦੇ ਰੰਗ ਢੰਗ ਤੇ ਕਿੰਨਾ ਸੋਹਣਾ ਮਨਾਉਂਦੇ ਆ ਇੱਟਲੀ ਦਾ ਹੋਲਾ ਮਹੱਲਾ, ਉਹ ਤੁਹਾਨੂੰ ਅੱਜ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਆਪਾਂ। ਵੀ ਸੰਗਤਾਂ ਪਹੁੰਚ ਵੀ ਗਈਆਂ, ਦੇਖੋ ਕਿੰਨੀ ਭੀੜ ਹੈ। ਪਾਰਕਿੰਗ ਫੁੱਲ ਹੋ ਕੇ ਪਲੱਸ ਰੋਡਾਂ ਤੇ ਵੀ ਗੱਡੀਆਂ ਖੜੀਆਂ ਐ। ਬਹੁਤ ਭੀੜ ਅੱਜ, ਸੰਗਤ ਬਹੁਤ ਆਉਂਦੀ ਦੂਰੋਂ ਦੂਰੋਂ। ਪੂਰੇ 20-25 ਮਿੰਟ ਬਾਅਦ ਪਾਰਕਿੰਗ ਮਿਲੀ ਹੈ ਮੈਨੂੰ, ਉਹ ਵੀ ਪਿੱਛੇ ਐਮਾਜ਼ੋਨ ਕੋਲ ਲਾ ਕੇ ਆਇਆ ਮੈਂ ਹੁਣ। ਪਹਿਲਾਂ ਮੈਂ ਗਾਹਾਂ ਲੰਘ ਗਿਆ ਸੀ, ਉੱਧਰ ਵੀ ਨਹੀਂ ਮਿਲੀ। ਹੁਣ ਪਿੱਛੇ ਐਮਾਜ਼ੋਨ ਕੋਲ ਲਾਈ ਹੈ, ਰਤੌਂਦੇ ਦੇ ਉੱਪਰ ਹੀ ਲਾਤੀ, ਹੁਣ ਦੇਖੀ ਜਾਊਗੀ। ਲੋ ਜੀ, ਐਂਬੂਲੈਂਸ ਵਗੈਰਾ ਵੀ ਜਾਂਦੀਆਂ ਵੀ ਖੜਾਈਆਂ ਹੋਈਆਂ, ਤਾਂ ਜੋ ਕੋਈ ਸੱਟ ਫੇਟ ਲੱਗ ਜੇ ਕਿਸੇ ਦੇ ਤਾਂ ਫਸਟ ਏਡ ਦਿੱਤੀ ਜਾ ਸਕੇ ਉਹਨੂੰ। ਪ੍ਰਬੰਧ ਪੂਰੇ ਐਨ ਵਧੀਆ ਕਰੇ ਹੋਏ ਨੇ ਕਮੇਟੀ ਨੇ, ਬਹੁਤ ਇੱਕ ਨੰਬਰ ਗੱਲਬਾਤ ਕਰੀ ਪਈ ਆ। ਸੱਚਾ ਪਾਤਸ਼ਾਹ। ਲੋ ਜੀ, ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਕੋਰਤੇ ਨੋਵਾ ਬੈਰਗਮੋ। ਇਹ ਗੁਰਦੁਆਰਾ ਸਾਹਿਬ ਦੀ ਹੈਗੀ ਮੇਨ ਐਂਟਰੀ ਜੀ। ਹੁਣ ਇੱਥੇ ਆਪਾਂ ਪਹਿਲਾਂ ਟੇਕਦੇ ਹਾਂ ਮੱਥਾ ਤੇ ਬਾਕੀ ਗੱਲਬਾਤ ਕਰਦੇ ਹਾਂ ਬਾਅਦ ਚ।
ਉਸ ਪਾਵਨ ਪਵਿੱਤਰ ਸਥਾਨ ਦੀ, ਜਿੱਥੇ ਇਹ ਸਾਰਾ ਗ੍ਰੰਥ ਲਿਖਿਆ ਗਿਆ, ਉਸ ਮਹਾਨ ਇਤਿਹਾਸ
ਭੀੜ ਦੇਖੋ ਭਾਈ ਤੁਸੀਂ ਕਿੰਨੀ ਆ, ਸੰਗਤ ਪਹੁੰਚੀ ਵੀ ਬਹੁਤ ਬਾਈ, ਹੈ ਨਾ? ਲੋ ਜੀ, ਪਹਿਲਾਂ ਆਪਾਂ ਖਾਂਦੇ ਹਾਂ ਨਿਊਡਲ।
ਆਓ ਜੀ, ਆਓ, ਨੂਡਲ ਛਕ ਕੇ ਵਾਹਿਗੁਰੂ ਜੀ।
ਘੋੜੇ ਦੇਖ ਲੈ।
ਪਾਪਾ, ਛੇੜ ਲਵਾਂ?
ਘੋੜੇ ਵੀ ਛੇੜਨਾ ਤਾਂ ਹੁਣ। ਹੈਂ?
ਕਰੋਤੇ।
ਕਰੋਤੇ।
ਹਾਂਜੀ, ਖਵਾਣੇ ਆ। ਲਾਉਣਾ ਮੈਂ।
ਦੇਖ ਲੈ। ਹਾਂ, ਗਾਜਰਾਂ ਖਾਂਦਾ, ਦੇਖ ਲੈ। ਹਨਾ?
ਛੇੜ ਲਵਾਂ?
ਛੇੜਨਾ? ਉਹ ਵੀ ਹੱਥ ਲਾ, ਹੱਥ ਮਾੜਾ ਜਿਹਾ।
ਲਾ ਲਓ ਬਈ, ਆਪਦਾ ਧਿਆਨ ਰੱਖਿਓ।
ਲਾ ਲਿਆ, ਲਾ ਲਿਆ, ਲਾ ਲਿਆ, ਲਾ ਲਿਆ।
ਲੋ ਜੀ, ਪੂਰਾ ਹੋਲਾ ਮਹੱਲਾ ਭਰਿਆ ਪਿਆ ਇਸ ਟਾਈਮ। ਅੱਜ ਪੁਰਾਣੇ ਯਾਰ ਬੇਲੀ ਮਿਲੇ ਆ ਪੂਰੇ 6-7 ਸਾਲ ਬਾਅਦ, 7 ਸਾਲ ਬਾਅਦ ਮਿਲੇ ਮੈਂ ਕਹਿੰਦਾ। ਇਹ ਆਏ ਉਧਰੋਂ ਤਰੀਨੋ ਸਾਈਡ ਤੋਂ, ਕੂਨੀਓ ਤੋਂ, ਮਰੇਨੇ ਤੋਂ, ਦੋ ਬੱਸਾਂ ਭਰ ਕੇ ਲੈ ਕੇ ਆਏ ਅੱਜ ਇਹ। ਉਹ ਹੋਲੀ ਖੇਲ ਲਈ ਬਾਈ ਅਸੀਂ ਹੋਲੀ। ਇਹ ਹੋਲਾ ਬਾਈ ਸਾਡਾ ਤਾਂ, ਹਨਾ? ਆਹੋ।
ਹੋ ਡੈਫੀਨੇਸ਼ਨ ਦਸੀਏ ਸੁਣਿਓ ਸਿੰਘਣ ਹੰਗਾਂ ਦੀ, ਵਿੱਚ ਗੁੜਤੀ ਦੇ ਮਿਲੀ ਕਲਾ ਏ ਦੰਗੇ ਜੰਗਾਂ ਦੀ, ਵਿੱਚ ਗੁੜਤੀ ਦੇ ਮਿਲੀ ਕਲਾ ਏ ਦੰਗੇ ਜੰਗਾਂ ਦੀ।
ਉਹ ਤੁਰੇ ਸੋ ਦੇ ਅਰਦਾਸੇ
ਫੇਰ ਹਲਾਉਂਦੇ ਧਰਤੀ ਨੇ, ਘੋੜੇ ਬਾਜ ਦਮਾਲੇ ਫੌਜਾਂ ਚੱਕਰਵਰਤੀ ਨੇ, ਘੋੜੇ ਬਾਜ ਦਮਾਲੇ ਫੌਜਾਂ
ਚੱਕਰਵਰਤੀ ਨੇ।
ਹੋ ਹੱਥ ਕਿੰਨੇ ਆ ਪਾਉਣਾ ਆ ਕੇ ਖੁੱਲਿਆਂ ਸ਼ੇਰਾਂ ਨੂੰ, ਮੈਡਲ ਮਿੱਟੀ ਲੱਗਦੇ ਜੰਗ ਦੇ ਘੈਂਟ ਪਲੇਰਾਂ ਨੂੰ, ਮੈਡਲ ਮਿੱਟੀ ਲੱਗਦੇ ਜੰਗ ਦੇ ਘੈਂਟ ਪਲੇਰਾਂ ਨੂੰ।
ਉਹ ਸਾਡੇ ਕੋਲੇ ਇਲਾਜ ਵਿਗੜਿਆਂ ਦੇ ਵੀ ਸ਼ਰਤੀ ਨੇ,
ਘੋੜੇ ਬਾਜ ਦਮਾਲੇ ਫੌਜਾਂ ਚੱਕਰਵਰਤੀ ਨੇ, ਘੋੜੇ ਬਾਜ ਦਮਾਲੇ
ਫੌਜਾਂ ਚੱਕਰਵਰਤੀ ਨੇ।
ਉਹ ਬੰਦ ਬੰਦ।
ਅਰੇ ਮੁੰਡੇ ਕਿੰਨੇ ਲਿਬੜੇ ਪਏ ਆ। ਚੱਲ ਹੁਣ ਕੋਈ ਨੀ, ਰੰਗ ਤਾਂ ਲੱਗਣਾ ਹੀ ਆ। ਬਹੁਤ ਜ਼ਿਆਦਾ ਰਸ਼ ਹੈ ਯਾਰ। ਪਿਛਲੇ ਸਾਲ ਹਜੇ ਇੰਨਾ ਹੈ ਨਹੀਂ ਸੀ, ਪਿਛਲੇ ਸਾਲ ਨਾਲੋਂ ਵੀ ਜ਼ਿਆਦਾ। ਸਾਨੂੰ ਤਾਂ ਐਂ ਸੀ ਵੀ ਮੀਂਹ ਪੈਂਦਾ ਵੀ ਸ਼ਾਇਦ ਨਾ ਹੀ ਹੋਵੇ, ਪਰ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਸੰਗਤਾਂ ਬਹੁਤ ਆਈਆਂ ਹੋਈਆਂ। ਸਤਿ ਸ੍ਰੀ ਅਕਾਲ।
ਪੰਥ ਕੀ ਜੀਤ! ਰਾਜ ਕਰੇਗਾ ਖਾਲਸਾ।
ਸਤਿ ਸ਼੍ਰੀ ਅਕਾਲ ਜੀ।
ਹੋਵੇ ਜਾਂ ਤੁਸੀਂ ਕਿੱਦਾਂ ਰੋਕ ਸਕਦੇ ਆ, ਸਾਨੂੰ ਦੱਸੋ, ਨਹੀਂ ਤਾਂ ਅਸੀਂ ਤੁਹਾਨੂੰ ਦੱਸਦੇ।
ਪੂਰਾ ਐਨ ਇੰਡੀਆ ਵਰਗਾ ਮਾਹੌਲ ਆ ਪੂਰਾ।
ਗੁਰੂ ਗ੍ਰੰਥ ਤੋਂ ਆਸ
ਇੱਧਰ ਸਾਡਾ ਬਾਜ਼ਾਰ ਲੱਗਿਆ ਹੋਇਆ ਸਿਰੇ ਤੋਂ ਸਿਰੇ ਤੱਕ, ਉਹ ਤੱਕ।
ਵੱਡੇ ਵੱਡੇ ਔਰੰਗਜ਼ੇਬਾਂ ਨਾਲ, ਵੱਡੇ ਵੱਡੇ ਪਹਾੜਾਂ ਨਾਲ ਟਕਰਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਭਿੰਡਰਾਂਵਾਲੇ ਦੀ ਸੋਤ।
ਬਦਾਮਾਂ ਵਾਲਾ ਦੁੱਧ ਚੱਲਦਾ ਇੱਧਰ ਸਾਈਡ। ਇੱਧਰ ਲੱਗੇ ਹੋਏ ਸੇਵਾਦਾਰ। ਲੱਗਦਾ ਕਿਸੇ ਪਾਸਿਓਂ ਵੀ ਪੰਜਾਬ ਵਾਲਾ ਹੋਲਾ ਮਹੱਲਾ ਨਹੀਂ ਇਹ, ਪੂਰਾ ਅਨੰਦਪੁਰ ਸਾਹਿਬ ਵਾਲਾ ਰੰਗ ਬੰਨ੍ਹਿਆ ਪਿਆ ਪੂਰਾ ਇਟਲੀ ਦੇ ਵਿੱਚ ਵੀ। ਚੱਲੀ ਜਾਂਦਾ ਪੂਰਾ ਵਧੀਆ।
ਪਿੱਛੇ ਜੇ ਗਰਾਊਂਡ ਹੈ, ਗਰਾਊਂਡ ਨੇ ਬਹੁਤ ਸੰਗਤ ਸਾਂਭੀ ਹੋਈ ਹੈ ਇੱਧਰ ਬੈਕ ਸਾਈਡ। ਹੁਣ ਗੁਰਦੁਆਰੇ ਜਿਹੜਾ ਭੀੜੇ ਬਹੁਤ ਸੀ ਉੱਥੇ। ਆਹ ਬੱਬਲ ਸਿੰਘ ਖੜਾ, ਕ੍ਰਿਕਟਰ ਆ, ਕ੍ਰਿਕਟਰ ਖੜੇ ਆ ਇੱਧਰ। ਰਸਮ ਉਹਨਾਂ ਨੇ ਰੰਗ ਪਤਾ ਨਹੀਂ ਕਿੱਥੋਂ ਲਿਆਂਦਾ, ਮੈਨੂੰ ਵੀ ਲਪੇਟਦਾ ਸਾਰਾ। ਸਾਈਡ ਹੋ ਜਾਓ, ਸਾਈਡ ਹੋ ਜਾਓ, ਮਹੱਲਾ ਆ ਗਿਆ ਜੀ। ਲੋ ਜੀ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਹੈ। ਉਹ ਪੈਰ ਤਿਲਕ ਗਿਆ ਉਹਦੇ। ਤਿਲਕਣਾ ਨਾ ਉਰੇ।
ਨਿਹਾਲ ਜਾਵੇ ਫਤਿਹ ਪਾਵੇ।
ਵਾਹਿਗੁਰੂ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ।
ਬੋਲੇ
ਸਤਿ ਸ੍ਰੀ ਅਕਾਲ। ਲਓ ਜੀ, ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਾਡਲੀਆਂ ਫੌਜਾਂ, ਜਿਨ੍ਹਾਂ ਨੂੰ ਆਪਾਂ ਨਿਹੰਗ ਸਿੰਘ ਵੀ ਕਹਿ ਦਿੰਦੇ ਹਾਂ। ਇਹਨਾਂ ਨੇ ਹੁਣ ਮਹੱਲਾ ਕੱਢਿਆ ਸੀ, ਜਿਹਨਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਹੋਲੇ ਮਹੱਲੇ ਰਸਮ ਚਲਾਈ ਸੀ 1700 ਈਸਵੀ ਦੇ ਵਿੱਚ, ਤਾਂ ਉਦੋਂ ਦੋ ਟੁਕੜੀਆਂ 'ਚ ਫੌਜਾਂ ਨੂੰ ਵੰਡਿਆ ਜਾਂਦਾ ਸੀ, ਯਾਨੀ ਕਿ ਨਕਲੀ ਯੁੱਧ ਕਰਾਉਂਦੇ ਹੁੰਦੇ ਸੀ।
ਦਾ ਇਹ ਉਹ ਖਾਲਸਾ ਹੈ ਜਿਹਨੂੰ ਵੇਖ ਕੇ ਕਈਆਂ ਦੇ ਕਲੇਜਿਆਂ 'ਚ ਠੰਡ ਪੈਂਦੀ ਏ,
ਉਹ ਰੀਤ ਅੱਜ ਵੀ ਬਰਕਰਾਰ ਰੱਖਦੇ ਹੋਏ ਖਾਲਸੇ ਦੀਆਂ ਲਾਡਲੀਆਂ ਫੌਜਾਂ।
ਕਈਆਂ ਨੂੰ ਉਹ ਆਨੰਦਾਂ ਦੀ ਪੂਰੀ ਯਾਦ ਆਉਂਦੀ ਏ। ਤੇ ਅੱਜ ਉਹ ਵਾਲਾ ਦਿਨ ਹੈ ਜਿਹੜਾ ਖਾਲਸੇ ਪੰਥ ਦੇ ਵਿੱਚ ਪ੍ਰਮਾਣਿਤ ਹੈ, ਜਿਹਦੀ ਸਿੰਘ ਸਭਾ ਕੋਰਤੇ ਨੋਵਾ ਵਿਖੇ ਗੱਜ ਰਿਹਾ ਹੈ। ਪਿੱਛੇ ਘੋੜੇ ਤੇ ਸਵਾਰ ਜੋਰਾਵਰ ਸਿੰਘ ਉਹ ਵੀ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਆ। ਤੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਥੋੜੀ ਥੋੜੀ ਜਿਹੜੀ ਹੈ ਗਰਾਊਂਡ ਖੁੱਲੀ ਕੀਤੀ ਜਾਵੇ ਤਾਂ ਜੋ ਖਾਲਸੇ ਦੇ ਜਾਹੋ ਜਲਾਲ ਵੇਖੇ ਜਾ ਸਕਣ। ਸੋ ਇਹਦੇ ਨਾਲ ਨਾਲ ਹੀ
ਲਓ ਜੀ, ਇਹ ਹੈ ਜੀ ਬੁੱਢਾ ਦਲ।
ਉਹ ਵੀ ਸਾਡੇ ਪਾਸ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ।
ਬਾਬਾ ਜੀ ਆਏ ਪਹੁੰਚੇ ਨੇ।
ਨਾਲ ਹੀ
ਇੰਡੀਆ ਤੋਂ ਆਏ ਨੇ ਬਾਬਾ ਜੀ ਸਪੈਸ਼ਲ
ਗਿਆਨੀ ਸ਼ੇਰ ਸਿੰਘ ਜੀ, ਉਹ ਵੀ ਸਾਡੇ ਪਾਸ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਸੋ ਸਾਰੀਆਂ ਪ੍ਰੇਰਣਾ ਦਿੱਤੀ ਹੈ। ਅੱਜ ਉਹੀ ਨਿਸ਼ਾਨ ਪੰਜਾਬ ਦੀ ਧਰਤੀ ਤੋਂ ਚੱਲ ਕੇ ਅੱਜ ਇੱਟਲੀ ਦੀ ਧਰਤੀ ਬੈਰਗਾਮੋ ਵਿਖੇ ਪਹੁੰਚੇ ਨੇ। ਨਾਲ ਸਿੰਘ ਸਾਹਿਬ ਗਿਆਨੀ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਨੰਦਾ ਦੀ ਪੁਰੀ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਖਸ਼ਿਸ਼ਾਂ ਦਾ ਖਜ਼ਾਨਾ ਲੈ ਕੇ ਤੁਹਾਡੇ ਗੁਰਦੁਆਰਾ ਸਾਹਿਬ ਦੀ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ। ਉਹਨਾਂ ਨੇ ਆਪਣਾ ਉਚੇਚੇ ਸਮੇਂ ਚੋਂ ਸਮਾਂ ਕੱਢ ਕੇ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ ਹੈ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਦੇਖੋ ਜੀ, ਖਾਲਸੇ ਦੀਆਂ ਲਾਡਲੀਆਂ ਫੌਜਾਂ।
ਸੰਪਰਦਾਵਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਜਥੇਦਾਰ ਸਾਹਿਬ, ਉਹਨਾਂ ਵੱਲੋਂ ਵੀ ਉਚੇਚੇ ਤੌਰ ਤੇ ਸਿੰਘ ਸਾਡੇ ਪਾਸ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ।
ਕਿੰਨੇ ਸੋਹਣੇ ਲੱਗਦੇ ਬੱਚੇ।
ਘੇਰਾ ਖੁੱਲ੍ਹਾ ਕਰ ਦਿਓ।
ਹੁੰਦੇ ਹੋਏ ਵੀ ਉਹਨਾਂ ਨੇ ਬਚਨ ਕੀਤਾ ਸੀ ਕਿ ਅਸੀਂ ਦਰਸ਼ਨ ਕਰਨ ਆਵਾਂਗੇ। ਸੋ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਥੇਦਾਰ ਸਾਹਿਬਾਨਾਂ ਦਾ, ਗਿਆਨੀ ਜੀ ਦਾ।
ਤਾਂ ਦੇਖ, ਤਾਂ ਦੇਖ ਉੱਪਰ।
ਉਹ ਬਸ ਬਸ। ਲਓ ਜੀ, ਇੱਧਰ ਚੱਲ ਰਿਹਾ ਹੈ ਜੀ ਘੋਟਾ। ਕੁੰਡਾ ਖੜਕ ਰਿਹਾ ਉੱਪਰ। ਲੈ ਬਾਬਾ ਹੀ ਲਪੇਟ ਗਏ। ਚਲੋ ਵਧੀਆ। ਉਹ ਦੇਖੀ ਦੇਖੀ।
ਸਾਰੀ ਬੇਟੀਆਂ ਬੱਚਿਆਂ ਦੀ ਲਾਜ ਰੱਖੀ ਸੱਚੇ ਪਾਤਸ਼ਾਹ ਨੇ, ਉਹਨਾਂ ਦੇ ਵੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਆ ਤੇ ਉਹਨਾਂ ਨੇ
ਹੁਣ ਗੱਤਕੇ ਦੇ ਮੁਕਾਬਲੇ ਹੋਣ ਲੱਗੇ ਆ, ਹੁਣ ਤੁਹਾਨੂੰ ਉਹ ਦਿਖਾਉਂਦੇ ਆ। ਗੱਤਕੇ ਦੀਆਂ ਵੀ ਟੀਮਾਂ ਆਈਆਂ ਮੈਂ ਕਹੀ ਆਲੇ ਦੁਆਲੇ ਤੋਂ। ਦੇਖਦੇ ਹਾਂ ਹੁਣ ਕਿੱਦਾਂ ਦੇ ਜੌਹਰ ਇਹਨਾਂ ਦੇ।
ਅਤੇ ਨਾਲ ਦੇ ਪਿੰਡਾਂ ਦੇ, ਚੀਵੀ ਦਾਤੇ ਪਿੰਡ ਅਤੇ ਖੋਹ ਪਿੰਡ ਦੀਆਂ, ਉੱਥੋਂ ਦੇ ਵੀ ਨਗਰ ਦੇ ਸੇਵਕ ਸਾਡੇ ਕੋਲ ਪਹੁੰਚੇ ਨੇ। ਸੋ
ਵਾਹਿਗੁਰੂ ਜੀ ਕੀ ਫਤਿਹ।
ਪ੍ਰਬੰਧਕਾਂ ਵੀਰ ਵੱਲੋਂ, ਉਹਨਾਂ ਵੱਲੋਂ, ਉਹਨਾਂ ਦਾ ਵੀ
ਸਿੱਖ ਚੈਨਲ ਵਾਲੇ ਵੀ ਜਿਹੜੇ ਨੇ, ਉਹ ਵੀ ਲਗਾਤਾਰ ਘੇਰਾ ਜਿਹੜਾ ਥੋੜ੍ਹਾ ਜਿਹਾ ਖੁੱਲ੍ਹਾ ਕੀਤਾ ਜਾਵੇ।
ਸਾਧ ਸੰਗਤ ਜੀ।
ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਆ ਹੋਇਆ ਖਾਲਸਾ, ਇਹ ਸਾਡੀਆਂ ਧੀਆਂ, ਇਹ ਸਾਡੀਆਂ ਭੈਣਾਂ, ਇਹ ਹੈ ਅਸਲੀ ਖਾਲਸਾ। ਆ ਚੀਮਾ ਖੁੱਡੀ ਦਾ ਨੌਜਵਾਨ, ਕਿਆ ਬੜ੍ਹਕ ਹੈ। ਇਹ ਸਿੰਘਾਂ ਦਾ ਪਿੰਡ ਹੈ ਜਿੱਥੋਂ ਦਾ ਇਹ ਨੌਜਵਾਨ ਹੈ, ਬੜੀ ਆਵਾਜ਼ ਵਿੱਚ ਬੜੀ ਬੜ੍ਹਕ ਹੈ ਇਹਦੀ। ਆ ਜਿਉਂਦਾ ਰਹਿ ਸ਼ੇਰਾ, ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਬੱਸਾਂ ਭਰ ਕੇ ਸਿੱਖ ਸੰਗਤ ਦੀਆਂ ਬਰੇਂਡੇ ਗੁਰੂ ਘਰ ਤੋਂ ਵੀ ਆਈਆਂ ਨੇ, ਉਹਨਾਂ ਦੇ ਵੀ ਸਿੰਘ ਜਿਹੜੇ ਨੇ ਉਹ ਸਾਡੇ ਪਾਸ ਪਹੁੰਚੇ ਨੇ। ਸੋ ਉਹ ਵੀ ਆਪਣਾ ਮਾਣ ਸਤਿਕਾਰ ਜਿਹੜਾ ਬਣਦਾ ਜ਼ਰੂਰ ਲੈਣ। ਹਾਂਜੀ।
ਇੱਕ ਟੀਮ ਨੂੰ 10 ਮਿੰਟ ਦਾ ਸਮਾਂ ਦਿੱਤਾ ਗਿਆ ਜੀ।
ਓਹੋ, ਬਾਈ ਨੇ ਪਰਨਾ ਝਾੜਿਆ।
ਤੇ ਰੰਗੇ ਰੰਗ ਕਰਤਾ। ਭੀੜ ਏ ਬਹੁਤ ਆ ਘੱਟੋ ਘੱਟ। ਲੋ ਜੀ, ਲਗਭਗ ਸਮਾਪਤੀ ਹੋ ਗਿਆ। ਸੰਗਤ ਲੱਗ ਗਈ ਹੁਣ ਵਾਪਸ ਘਰਾਂ ਨੂੰ ਜਾਣ। ਕਿਆ ਹੋ ਗਿਆ ਹੁਣ? ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ। ਲੋ ਜੀ, ਇਹ ਗੁਰੂ ਘਰ ਦਾ ਮੇਨ ਦਰਬਾਰ ਹਾਲ ਆ ਜੀ। ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ। ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ। ਲੋ ਜੀ, ਹੁਣ ਚੱਲੀਏ ਘਰ ਨੂੰ। ਲੋਕ ਥੱਕ ਵੀ ਗਏ ਹਨਾ। ਐਂਬੂਲੈਂਸ, ਹਾਂ, ਸੱਟ ਸੁੱਟ ਲੱਗ ਗਈ ਹੋਣੀ ਕਿਸੇ ਦੇ। ਸੰਗਤ ਹੋ ਗਈ ਘਰੋ ਘਰੀ, ਹੁਣ ਨਿਬੜ ਲਿਆ। ਟਾਈਮ ਵੀ ਹੁਣ ਤਕਰੀਬਨ 4 ਦਾ ਹੋ ਚੱਲਿਆ, 3:30, 4 ਦਾ ਟਾਈਮ ਹੋ ਗਿਆ। ਕੱਲ੍ਹ ਨੂੰ ਫੇਰ ਚਲੋ ਕੰਮਾਂ ਤੇ ਜਾ ਕੇ ਜੁੜੀਏ। ਵਧੀਆ ਸੀ ਮਾਹੌਲ ਯਾਰ, ਬਹੁਤ ਵਧੀਆ ਲੱਗਿਆ ਆ ਕੇ। ਐਵੇਂ ਲੱਗੇ ਨਹੀਂ ਵੀ ਕਿਵੇਂ ਵੀ ਇੰਡੀਆ ਨਹੀਂ ਹੋਵੇ ਹੁੰਦਾ, ਇੰਡੀਆ ਵਾਲੀ ਮਾਹੌਲ ਬਣਾਇਆ ਹੋਇਆ ਸੀ ਪੂਰਾ ਐਨ। ਅਨੰਦਪੁਰ ਸਾਹਿਬ ਦੀ ਯਾਦ ਆ ਗਈ ਇੱਕ ਵਾਰ ਤਾਂ, ਇੰਨਾ ਜ਼ਿਆਦਾ ਵਧੀਆ ਆਰਗੇਨਾਈਜ਼ ਕੀਤਾ ਹੋਇਆ ਸੀ। ਗੱਡੀਆਂ ਵੀ ਰਤੌਂਦਿਆਂ ਪਰ ਚੜ੍ਹਾਈਆਂ ਪਈਆਂ ਸੀਗੀਆਂ, ਦੇਖੋ ਇੰਨਾ ਕੁ ਜ਼ਿਆਦਾ ਰਸ਼ ਸੀ। ਅੱਜ ਪਾਰਕਿੰਗ ਦੀ ਪ੍ਰੋਬਲਮ ਸਭ ਨੂੰ ਹੀ ਆਈ ਹੈ ਤਕਰੀਬਨ, ਕਿਉਂਕਿ ਜਿਹੜੇ ਜਿਹੜੇ ਪਹਿਲਾਂ 10 ਕੁ ਵਜੇ ਤੱਕ ਆ ਗਏ, ਉਹ ਤਾਂ ਜਾਣੀ ਕਿ ਨੇੜੇ ਨੇੜੇ ਲੱਗ ਗਈਆਂ। ਬਾਕੀ ਕੋਈ 4 ਕਿਲੋਮੀਟਰ, ਕੋਈ 3 ਕਿਲੋਮੀਟਰ, ਐਡੀ ਦੂਰ ਜਾ ਕੇ ਗੱਡੀ ਲੱਗੀਆਂ ਜਾ ਕੇ। ਉਹ ਦੇਖੋ ਇਟਲ ਟਰਾਂਸ ਕਿੱਥੇ, ਇਟਲ ਟਰਾਂਸ ਤੱਕ ਗੱਡੀ ਚਲੇ ਗਈਆਂ। ਰਸ਼ ਵੀ ਬਹੁਤ ਸੀ ਯਾਰ ਉੱਧਰ। ਉਹ ਦੇਖੋ ਪੁਲ ਤੱਕ ਗੱਡੀ ਪਹੁੰਚੀ ਪਈ ਆ। ਪੁਲ ਕਿੱਥੇ ਆ? ਘੱਟੋ ਘੱਟ 2.5-3 ਕਿਲੋਮੀਟਰ ਹੋ ਜਾਂਦਾ ਇੱਥੋਂ। ਤਾਂ ਮੈਂ ਨਾ ਅਸੀਂ ਉੱਥੇ ਨਹੀਂ ਤੁਰੇ ਹੋਣਾ ਜਿੰਨਾ ਗੱਡੀ ਤੱਕ ਆਉਣ ਲੱਗੇ ਤੁਰ ਪਏ। ਬਾਕੀ ਯਾਰ ਬਹੁਤ ਵਧੀਆ ਰਿਹਾ ਅੱਜ ਦਾ ਵਲੌਗ। ਜੇ ਤੁਹਾਡੇ ਨੂੰ ਵੀ ਕਦੇ ਟਾਈਮ ਲੱਗਿਆ ਤਾਂ ਅਗਲੇ ਸਾਲ ਜ਼ਰੂਰ ਆ ਕੇ ਜਾਓ ਇੱਕ ਵਾਰ। ਬਹੁਤ ਸੋਹਣਾ ਆਰਗੇਨਾਈਜ਼ ਕਰਿਆ ਵਾ ਤਾਂ ਬਹੁਤ ਸੋਹਣਾ ਮਨਾਉਂਦੇ ਆ। ਪੂਰਾ ਇੱਕ ਤਰ੍ਹਾਂ ਦਾ ਅਨੰਦਪੁਰ ਵਾਲਾ ਟੱਚ ਆਉਂਦਾ, ਜਿੱਕਣਾ ਅਨੰਦਪੁਰ ਸਾਹਿਬ ਮਨਾਉਂਦੇ ਆ ਆਪਣੇ ਹੋਲਾ ਮਹੱਲਾ, ਸੇਮ ਉਹੀ ਚੀਜ਼ ਆ ਬਸ। ਇਹ ਸਮਝ ਲਓ ਇਟਲੀ ਦੇ ਵਿੱਚ ਆ, ਉਹ ਇੰਡੀਆ ਦੇ ਵਿੱਚ ਆ, ਇੰਨਾ ਕੁ ਫਰਕ ਆ ਬਸ। ਤੇ ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ, ਉਮੀਦ ਕਰਦਾ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।